ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਹੁਣ ਜੇਕਰ ਸੰਤਾਂ ਜਾਂ ਬਾਬਿਆਂ ਕੋਲ ਕੋਈ ਸ਼ਕਤੀ ਹੈ ਤਾਂ ਲੋਕਾਂ ਨੂੰ ਹੜ੍ਹਾਂ ਦੇ ਪਾਣੀ ਤੋਂ ਬਚਾਉਣ। ਦੋਸਤੋ, ਆਪਾਂ ਕਈ ਵਾਰ ਇਹ ਗੱਲ ਆਮ ਹੀ ਕਹਿ ਦਿੰਦੇ ਹਾਂ ਕਿ ਇੱਟ ਚੁੱਕੇ ਤੋਂ ਕਲਾਕਾਰ ਨਿਕਲਦਾ ਹੈ, ਪਰ ਅੱਜ ਦੇ ਸਮੇਂ ਵਿੱਚ ਜੇਕਰ ਇਹਨਾਂ ਸੰਤਾਂ ਜਾਂ ਬਾਬਿਆਂ ਦੀ ਗੱਲ ਕੀਤੀ ਜਾਵੇ ਤਾਂ ਮੇਰੇ ਹਿਸਾਬ ਨਾਲ ਇੱਕ ਇੱਟ ਚੁੱਕੇ ਤੋਂ 15 ਜਾਂ 20 ਬਾਬੇ ਨਿਕਲ ਆਉਣਗੇ। ਇਹਨਾਂ ਸੰਤਾਂ ਜਾਂ ਬਾਬਿਆਂ ਦੀਆਂ ਰੋਜ਼ਾਨਾ ਸੋਸ਼ਲ ਮੀਡੀਆ ਉੱਪਰ ਵੀਡੀਓ ਘੁੰਮਦੀਆਂ ਰਹਿੰਦੀਆਂ ਹਨ। ਇਹਨਾਂ ਵਿੱਚੋਂ ਕੋਈ ਕਹਿੰਦਾ ਹੈ, ਮੈਂ ਬ੍ਰਹਮ ਗਿਆਨ ਪ੍ਰਾਪਤ ਕਰ ਲਿਆ ਹੈ, ਮੈਂ ਰੱਬ ਨੂੰ ਪਾ ਲਿਆ ਹੈ। ਕੋਈ ਕਹਿੰਦਾ, ਮੈਂ ਹਵਾ ਵਿੱਚ ਉੱਡ ਜਾਂਦਾ ਹਾਂ। ਕੋਈ ਕਹਿੰਦਾ ਕਿ ਸਾਡੇ ਪਿਤਾ ਜੀ ਕੁਝ ਵੀ ਕਰ ਸਕਦੇ ਹਨ, ਜਿਵੇਂ ਕਿ ਸੌਦਾ ਸਾਧ ਦੀਆਂ ਫਿਲਮਾਂ ਵਿੱਚ ਦਿਖਾਇਆ ਗਿਆ ਹੈ ਕਿ ਉਹ ਵੱਡੇ ਵੱਡੇ ਹਾਥੀਆਂ ਨੂੰ ਚਲਾ ਚਲਾ ਮਾਰਦੇ ਹਨ। ਉੱਧਰੋਂ ਢੱਕੀ ਵਾਲੇ ਸੰਤ ਜੀ ਵੀ ਆਪਣੇ ਆਪ ਨੂੰ ਰੱਬ ਸਮਝ ਰਹੇ ਹਨ। ਬਿਆਸਾਂ ਵਾਲੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਬਿਆਸ ਜਾਣ ਵਾਲੇ ਲੋਕ ਵੀ ਕਿਵੇਂ ਇੱਕ ਦੂਜੇ ਦੇ ਉੱਪਰ ਦੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਲਟਾ ਪੀਂਘ ਹੁੰਦੇ ਹਨ। ਇੱਕ ਬੇਗਮਪੁਰੇ ਵਾਲਾ ਬਾਬਾ ਕਹਿੰਦਾ, ਸਿਰਫ ਪੂਰੀ ਦੁਨੀਆ ਵਿੱਚੋਂ ਇੱਕੋ ਇੱਕ ਮੈਂ ਹਾਂ ਜਿਸ ਨੂੰ ਰੱਬ ਦੇ ਦਰਸ਼ਨ ਹੋਏ ਹਨ। ਉਹ ਕਹਿੰਦੇ, ਰੱਬ ਸਾਡੇ ਨਾਲ 24 ਘੰਟੇ ਹਮੇਸ਼ਾ ਨਾਲ ਹੀ ਰਹਿੰਦਾ ਹੈ। ਅੱਜ ਕੱਲ੍ਹ ਬਾਬਾ ਦੀਪ ਸਿੰਘ ਦੇ ਚੁਪਹਿਰੇ ਨੂੰ ਵੀ ਬਹੁਤ ਮਸ਼ਹੂਰ ਕੀਤਾ ਜਾ ਰਿਹਾ ਹੈ ਕਿ ਉਹ ਕਹਿੰਦੇ ਚੁਪਹਿਰੇ ਵਿੱਚ ਸ਼ਹੀਦ ਸਿੰਘਾਂ ਦੇ ਰੂਪ ਵਿੱਚ ਬਾਬਾ ਦੀਪ ਸਿੰਘ ਜੀ ਦਰਸ਼ਨ ਦਿੰਦੇ ਹਨ ਤੇ ਉਹ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਹਨ। ਦੋਸਤੋ, ਹੁਣ ਚਾਰੋਂ ਪਾਸੇ ਹੜ੍ਹਾਂ ਦੇ ਪਾਣੀ ਨਾਲ ਲੋਕ ਡੁੱਬ ਰਹੇ ਹਨ ਤੇ ਲੋਕਾਂ ਦੇ ਮਾਲ ਡੰਗਰ ਪਾਣੀ ਵਿੱਚ ਡੁੱਬ ਕੇ ਮਰ ਰਹੇ ਹਨ। ਹੁਣ ਇਹ ਸੰਤ ਜਾਂ ਬਾਬੇ ਕਿਹੜੀ ਖੱਡ ਵਿੱਚ ਛੁਪੇ ਹੋਏ ਹਨ? ਹੁਣ ਇਹ ਆਪਣੀ ਸ਼ਕਤੀ ਨਾਲ ਹੜ੍ਹਾਂ ਦੇ ਪਾਣੀ ਨੂੰ ਕਿਉਂ ਨਹੀਂ ਰੋਕਦੇ? ਹੁਣ ਬਾਬਾ ਦੀਪ ਸਿੰਘ ਨੂੰ ਵੀ ਸ਼ਹੀਦ ਸਿੰਘਾਂ ਦੇ ਰੂਪ ਵਿੱਚ ਆ ਕੇ ਪਹਿਰਾ ਲਾਉਣਾ ਚਾਹੀਦਾ ਹੈ। ਸ਼ਹੀਦ ਸਿੰਘਾਂ ਤੋਂ ਡਰਦਾ ਤਾਂ ਹੜ੍ਹਾਂ ਦਾ ਪਾਣੀ ਮਿੰਟਾਂ ਵਿੱਚ ਹੀ ਪਿੱਛੇ ਹਟ ਸਕਦਾ ਹੈ। ਹੁਣ ਇਹ ਸਾਰੇ ਰੱਬ ਦੇ ਭਗਤ ਸੱਪ ਵਾਂਗ ਆਪਣੀਆਂ ਆਪਣੀਆਂ ਖੱਡਾਂ ਵਿੱਚ ਛੁਪੇ ਬੈਠੇ ਹਨ। ਇਹਨਾਂ ਤੋਂ ਹੋਰ ਕੁਝ ਨਹੀਂ ਹੁੰਦਾ ਤਾਂ ਹੜ੍ਹ ਪੀੜਤਾਂ ਵਾਸਤੇ ਕੋਈ ਮਾਲੀ ਮਦਦ ਹੀ ਕਰ ਦੇਣ। ਕੋਈ ਇੱਕ ਇੱਕ ਜਾਂ ਦੋ ਦੋ ਟਰੱਕ ਸੁੱਕੇ ਰਾਸ਼ਨ ਦੇ ਹੜ੍ਹ ਪੀੜਤਾਂ ਨੂੰ ਭੇਜ ਦੇਣ। ਸਾਰੀ ਉਮਰ ਹੋ ਗਈ ਹੈ ਇਹਨਾਂ ਨੂੰ ਲੋਕਾਂ ਨੂੰ ਲੁੱਟਦਿਆਂ ਨੂੰ। ਹੁਣ ਕੋਈ 5-5 ਜਾਂ 10-10 ਲੱਖ ਰੁਪਈਆ ਇਹ ਲਾ ਦੇਣਗੇ ਤਾਂ ਕੀ ਇਹਨਾਂ ਨੂੰ ਕੋਈ ਗੋਲੀ ਥੋੜ੍ਹਾ ਪੈ ਜਾਣੀ ਹੈ? ਲੋਕਾਂ ਨੂੰ ਚਾਹੀਦਾ ਕਿ ਇਹਨਾਂ ਠੱਗਾਂ ਤੋਂ ਦੂਰ ਰਹੋ। ਤੁਸੀਂ ਐਵੇਂ ਜਣੇ ਖਣੇ ਦੇ ਪੈਰਾਂ ਵਿੱਚ ਡਿੱਗਦੇ ਰਹਿੰਦੇ ਹੋ। ਤੁਸੀਂ ਆਪ ਹੀ ਦੱਸ ਦੇਵੋ ਕਿ ਅੱਜ ਤੱਕ ਇਹਨਾਂ ਠੱਗਾਂ ਨੇ ਤੁਹਾਡਾ ਸਮਾਰਿਆ ਕੀ ਹੈ? ਕੋਈ ਆਟੇ ਵਿੱਚੋਂ ਨਮਕ ਦੇ ਬਰਾਬਰ ਕੋਈ ਵਿਰਲਾ ਹੀ ਹੋਵੇਗਾ ਜੋ ਸਮਾਜ ਸੇਵਾ ਦਾ ਕੰਮ ਕਰਦਾ ਹੋਵੇ, ਨਹੀਂ ਤਾਂ ਇਹ ਸਾਰੇ ਲੋਕ ਬਹੁਰੂਪੀਏ ਠੱਗ ਹਨ ਅਤੇ ਸਾਨੂੰ ਇਹਨਾਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ ਹੈ। ਸੋ ਗੱਲਬਾਤ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ subscribe ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।